ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜੀਅ ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਆਓ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੀਆਂ ਹਾਜ਼ਰੀਆਂ ਲਵਾਈਏ। ਅੰਮ੍ਰਿਤ ਵੇਲੇ ਦੀਆਂ ਅਮੋਲਕ ਘੜੀਆਂ ਨੂੰ ਸਫਲ ਕਰੀਏ। ਆਓ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਰੱਬੀ ਬਾਣੀ ਦੀ ਲੜੀਵਾਰ ਕਥਾ ਅੱਜ ਆਪਾਂ ਰਾਗ ਸ਼੍ਰੀ ਰਾਗ ਦੀ ਵਿਚਾਰ ਕਰਨੀ ਹੈ। ਭਾਵ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ 14 ਅੰਗ ਤੇ ਸੁਭਾਇਮਾਨ ਸ਼੍ਰੀ ਰਾਗ ਸ਼ੁਰੂ ਹੁੰਦਾ ਹੈ। ਆਓ ਫਿਰ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾ ਲਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਵੇਂ ਕੱਲ੍ਹ ਮੌਸਮ ਖਰਾਬ ਸੀ ਮੀਂਹ ਦਾ, ਤਾਂ ਕਰਕੇ ਤੁਹਾਡੇ ਤੋਂ ਆ ਨਹੀਂ ਹੋਇਆ, ਪਰ ਗੁਰੂ ਸਾਹਿਬ ਦੀ ਕਿਰਪਾ ਸਦਕਾ ਬੜੀ ਸੋਹਣੀ ਅੰਮ੍ਰਿਤ ਵੇਲੇ ਦੀ ਠੰਡੀ ਸਵੇਰ ਹੈ। ਇਸ ਕਰਕੇ ਭਾਈ ਜਦੋਂ ਇਹੋ ਜਿਹਾ ਸੋਹਣਾ ਸਤਿਗੁਰੂ ਸੱਚੇ ਪਾਤਸ਼ਾਹ ਅੰਮ੍ਰਿਤ ਵੇਲਾ ਬਖਸ਼ਦਾ ਹੈ ਨਾ, ਤੇ ਫਿਰ ਸਿੱਖੋ ਸਾਨੂੰ ਤਾਂ ਚਾਅ ਨਾਲ ਸਤਿਗੁਰਾਂ ਦੇ ਚਰਨਾਂ 'ਚ ਆਉਣਾ ਚਾਹੀਦਾ ਹੈ। ਸੋ ਆਓ ਅੱਜ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ 14 ਅੰਗ ਤੇ ਸੁਭਾਏਮਾਨ ਸ੍ਰੀ ਰਾਗ ਦੀ ਵਿਚਾਰ ਕਰਨ ਲੱਗੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸ਼੍ਰੀ ਰਾਗ ਮਹੱਲਾ ਪਹਿਲਾ, ਘਰ ਪਹਿਲਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ ਆਰੰਭ ਵਿੱਚ ਲਿਖ ਕੇ ਵਸਤੂ ਨਿਰਦੇਸ਼ਕ ਮੰਗਲ ਕੀਤਾ ਸਤਿਗੁਰਾਂ ਨੇ। ਇੱਕ ਜੋ ਅਦਵੈਤ ਸਰੂਪ ਪਰਮੇਸ਼ਰ ਹੈ, ਓੰਕਾਰ ਊੜੇ ਦਾ ਸਤਿਗੁਰਾਂ ਨੇ ਮੂੰਹ ਖੋਲ ਕੇ ਉੱਪਰ ਨੂੰ ਕਾਰ ਖਿੱਚੀ ਆ। ਇਹਦਾ ਭਾਵ ਹੈ ਸਾਰਿਆਂ ਦਾ ਪ੍ਰਕਾਸ਼। ਸਤ ਨਾਸ ਤੋਂ ਰਹਿਤ ਭਾਵ ਤ੍ਰਿਕਾਲ ਅਬਾਧ ਹੈ। ਗੁਰ ਚੇਤਨ ਸਰੂਪ ਹੈ, ਪ੍ਰਸਾਦ ਆਨੰਦ ਸਰੂਪ ਹੈ। ਸਾਧ ਸੰਗਤ ਜੀ, ਆਨੰਦ ਸਰੂਪ ਸ੍ਰੀ ਕਰਤਾਰਪੁਰ ਸਾਹਿਬ ਵਾਲੀ ਬੀੜ ਹੈ ਤੇ ਸ੍ਰੀ ਦਮਦਮਾ ਸਾਹਿਬ ਵਾਲੀ ਬੀੜ ਵਿੱਚ ਇਹੋ ਮੰਗਲ ਹੈ। ਕਈ ਬੀੜਾਂ ਵਿੱਚ ਕਿਸੇ ਪ੍ਰੇਮੀ ਨੇ ਵੱਡਾ ਮੰਗਲ ਆਪਣੀ ਮੌਜ ਨਾਲ ਲਿਖ ਦਿੱਤਾ। ਕਾਫੀ ਹੈ। ਮੈਂ ਪਹਿਲਾਂ ਵੀ ਕਈ ਵਾਰ ਵਿਚਾਰ ਕਰਦਾ ਰਹਿੰਦਾ ਕਿ 1984 ਤੋਂ ਪਹਿਲਾਂ ਜਿਹੜੇ ਪਾਵਨ ਸਰੂਪ ਆ ਨਾ ਗੁਰੂ ਘਰਾਂ ਦੇ ਵਿੱਚ, ਜੇ ਹੈ ਤਾਂ ਉਹਨਾਂ ਦੀ ਸੰਭਾਲ ਕਰਕੇ ਰੱਖ ਲਓ, ਕਿਉਂਕਿ ਜਥੇਬੰਦੀ ਦੇ ਵਿੱਚ ਵੀ ਦਾਸ ਹੈ ਤੇ ਹਮੇਸ਼ਾ ਨਗਰਾਂ ਪਿੰਡਾਂ ਦੇ ਵਿੱਚ ਜਦੋਂ ਡਿਊਟੀਆਂ ਲੱਗੀਆਂ ਉਦੋਂ ਜਾਂਦੇ, ਪਾਵਨ ਸਰੂਪਾਂ ਨੂੰ ਦੇਖ ਕੇ ਆਉਂਦੇ ਵੀ ਸੰਭਾਲ ਕਿੱਦਾਂ ਦੀ ਹੋ ਰਹੀ ਹੈ। 77 ਦੇ, 78 ਦੇ, 80, 84 ਦੇ ਜਿਹੜੇ ਪਾਵਨ ਸਰੂਪ ਆ ਨਾ ਪੁਰਾਤਨ 84 ਤੋਂ ਪਹਿਲਾਂ ਦੇ, ਤੇ ਜਿਹੜੇ ਹੁਣ ਨਵੇਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਹੈ ਜਿਹੜੇ ਲਿਖੇ ਗਏ ਹਨ, ਉਹਨਾਂ ਵਿੱਚ ਲਗਾ ਮਾਤਰਾਵਾਂ ਦਾ ਬਹੁਤ ਜ਼ਿਆਦਾ ਫਰਕ ਹੈ, ਬਹੁਤ ਜ਼ਿਆਦਾ। ਆਪਦੀ ਮਰਜ਼ੀ ਨਾਲ ਹੀ ਬਹੁਤ ਫਰਕ ਪਾ ਕੇ। ਤਾਂ ਫਿਰ ਕੋਈ ਅੱਜ ਕੱਲ੍ਹ ਬਾਣੀ ਤੇ ਕੋਈ ਸਾਧ ਸੰਗਤ ਜੀ ਕੋਈ ਭਰੋਸਾ ਨਹੀਂ ਕਰਦਾ। ਨਾ ਮੇਰੇ ਵਰਗਾ ਕੋਈ ਬਾਣੀ ਦੋ ਅੱਖਰ ਪੜ੍ਹ ਗਿਆ ਜਪਜੀ ਸਾਹਿਬ ਪੂਰਾ ਆਉਂਦਾ ਨਹੀਂ ਤੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਹੀ ਲੱਗ ਜਾਂਦੇ। ਕਈ ਕਾਰਨ ਬਥੇਰੇ ਨੇ, ਤਾਂ ਬੜੇ ਬਹੁਤਾਤ ਦੇ ਵਿੱਚ ਹੈ। ਇਹ ਘਾਟਾ ਨੇ ਸਾਡੇ। ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਅੱਜ ਦੇ ਸਮੇਂ ਦੇ ਵਿੱਚ ਪਾਦ ਛੇਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਰ ਕੋਈ ਪੜ੍ਹ ਸਕਦਾ, ਹਰ ਕੋਈ।
ਪਰ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਜਦੋਂ ਗੁਰਮਤਿ ਦੀਆਂ ਕਲਾਸਾਂ ਲੱਗਦੀਆਂ ਨਾ ਗੁਰਮਤਿ ਵਿਦਿਆਲਿਆਂ ਦੇ ਵਿੱਚ, ਤਾਂ ਲੜੀਵਾਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਕਰਵਾਈ ਜਾਂਦੀ ਸੀ। ਤੇ ਪਾਤਸ਼ਾਹ ਦੀ ਕਿਰਪਾ ਦਾਸਰੇ ਨੇ ਵੀ ਕੀਤੀ ਹੈ। ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਗੁਰੂ ਘਰਾਂ ਦੇ ਵਿੱਚ ਲੜੀਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪਾਂ ਦੇ ਦਰਸ਼ਨ ਕਰੀਦੇ ਆ। ਤੇ ਜ਼ਿਆਦਾਤਰ ਸੰਗਤਾਂ ਕੀ ਕਹਿੰਦੀਆਂ ਵੀ ਪੱਥਰ ਦੇ ਸਾਪੇ ਵਾਲੀ ਬੀੜ ਕਹਿੰਦੇ ਉਹਨੂੰ, ਤੇ ਉਹ ਇੱਥੇ ਹੈ ਆਪਣੇ ਗੁਰਦੁਆਰਾ ਸਾਹਿਬ। ਮਨ ਨੂੰ ਬੜਾ ਸਕੂਨ ਮਿਲਦਾ, ਨਹੀਂ ਤਾਂ ਮੇਰੇ ਵਰਗਿਆਂ ਨੇ ਪਾਠ ਆਉਂਦਾ ਨਹੀਂ, ਮੇਰੇ ਵਰਗਿਆਂ ਨੂੰ ਪੜ੍ਹਨਾ ਲੜੀਵਾਰ ਤੇ ਉਹ ਕਹਿ ਕਹਿ ਕਹਿਣਾ ਜੀ ਇਹ ਤਾਂ ਬਿਰਧ ਹੋ ਗਏ ਜੀ ਸਰੂਪ, ਇਹ ਚੁਕਾ ਦਿਓ ਜੀ। ਬਾਣੀ ਕਦੇ ਬਿਰਧ ਨਹੀਂ ਹੁੰਦੀ, ਬਾਣੀ ਕਦੇ ਸਰੂਪ ਬਿਰਧ ਨਹੀਂ ਹੁੰਦੇ। ਸਾਧ ਸੰਗਤ ਜੀ, ਬਿਰਧ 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 ਨਾ ਤੇ ਕਰਕੇ ਜਿਹੜਾ ਸਾਡੇ ਪਾਵਨ ਸਰੂਪ ਸੀ ਉਹ ਗੁਰੂ ਘਰਾਂ ਦੇ ਵਿੱਚੋਂ ਜਾਂ ਤਾਂ ਚੱਕ ਕੇ ਲੈ ਗਏ, ਜਾਂ ਮੇਰੇ ਵਰਗੇ ਨੂੰ ਪੜ੍ਹਨਾ ਨਹੀਂ ਆਉਂਦਾ ਤੇ ਉਹ ਤਾਂ ਚੁਕਾ ਤੇ। ਆਖੋ ਸਤਨਾਮ। ਬਾਹਲੇ ਇਦਾਂ ਹੀ ਹੈ, ਬਹੁਤਾਤ ਦੇ ਵਿੱਚ ਇਦਾਂ ਹੀ ਹੈ ਵੀ ਨਾ ਜੀ ਨਾ, ਭਾਰੀ ਤੇ ਪੁਰਾਤਨ ਸਰੂਪ ਆ ਜੀ, ਬਿਰਧ ਹੋ ਗਏ ਜੀ, ਚਲੋ ਜੀ ਆਪਾਂ ਨਵੇਂ ਲੈ ਕੇ ਆਈਏ। ਬੜੇ ਸਾਧ ਸੰਗਤ, ਪੁਰਾਤਨ ਸਰੂਪਾਂ ਦੀ ਸੰਭਾਲ ਕਰੋ, ਸਾਡੇ ਕੋਲੇ ਹੈ ਹੀ ਖਜ਼ਾਨਾ ਗੁਰਬਾਣੀ ਦਾ। ਸੋ ਉਹਨਾਂ ਸਰੂਪਾਂ ਦੇ ਵਿੱਚ ਲਿਖਿਆ ਸਾਧ ਸੰਗਤ ਜੀ, ਸੁੱਧ ਸਰੂਪ ਹੈ। ਜਿਹੜਾ ਵੱਡਾ ਮੰਗਲ ਹੈ ਨਾ, ਅੱਜ ਕੱਲ੍ਹ ਦੇ ਜਿਹੜੇ ਹੱਥ ਲਿਖਤ ਵੀ ਕਈ ਲਿਖੀ ਜਾਂਦੇ ਆ, ਕਈ ਕਈ ਪ੍ਰੈਸਾਂ ਛਾਪਦੀਆਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹ ਫਿਰ ਸਾਧ ਸੰਗਤ ਜੀ ਇੱਕ ਓੰਕਾਰ ਸਤਿਗੁਰੂ ਪ੍ਰਸਾਦ ਹੈ ਜਿਹੜਾ, ਉਹ ਹੋਰ ਤਰ੍ਹਾਂ ਦਾ ਲਿਖ ਦਿੰਦੇ ਆ, ਆਪਦੀ ਮਰਜ਼ੀ ਕਰੀ ਜਾਂਦੇ ਹੁਣ ਤਾਂ। ਪਰ ਸੁੱਧ ਸਰੂਪ ਇੱਕ ਓੰਕਾਰ ਸਤਿਗੁਰ ਪ੍ਰਸਾਦ ਦਾ ਹੀ ਹੈ। ਇਹੋ ਹੀ ਗੁਰਬਾਣੀ ਵਿੱਚ ਆਏ ਵੱਡੇ ਮੰਗਲ ਦਾ ਸੰਖੇਪ ਰੂਪ ਹੈ। ਤੇ ਸਾਧ ਸੰਗਤ ਜੀ, ਧੰਨ ਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਫਿਰ ਮਹੱਲਾ ਪਹਿਲਾ, ਮਹੱਲਾ ਪਹਿਲਾ ਤੋਂ ਭਾਵ ਹੈ ਇਹ ਸ਼ਬਦ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਉਚਾਰਨ ਕੀਤਾ। ਅੱਖਰਾਂ ਵਿੱਚ ਪਹਿਲਾ ਲਿਖ ਕੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਦੱਸਿਆ ਹੈ ਕਿ ਜਦੋਂ ਇਹ ਇਸ ਤਰ੍ਹਾਂ ਮਹੱਲਾ ਪਹਿਲਾ ਆਦਿ ਲਿਖਿਆ ਜਾਵੇ ਤਾਂ ਉਹਨੂੰ ਐਵੇਂ ਹੀ ਪਹਿਲਾ ਪੜ੍ਹਨਾ, ਇੱਕ ਨਹੀਂ ਪੜ੍ਹਨਾ। ਪਰ ਸਾਡੇ ਕਈ ਅਣਜਾਣ ਗ੍ਰੰਥੀ ਅੱਜ ਵੀ ਗਲਤੀ ਕਰਦੇ ਆ। ਉਹ ਕਹਿਣਗੇ ਸ੍ਰੀ ਰਾਗ ਮਹੱਲਾ ਪਹਿਲਾ, ਪਹਿਲਾ ਦੋ ਵਾਰੀ ਬੋਲਣਗੇ। ਐਵੇਂ ਜਿਵੇਂ ਸਵਈਆਂ ਦੇ ਵਿੱਚ ਆਉਂਦਾ ਸ੍ਰੀ ਮੁਖਵਾਕ ਮਹੱਲਾ ਪੰਜਵਾਂ, ਉਹ ਮਹਾਰਾਜ ਨੇ ਪੰਜ ਪਾਂਜਾ ਪਾ ਕੇ ਨਾ ਅੱਖਰ ਗੁਰਮੁਖੀ, ਫਿਰ ਪੰਜਵਾਂ ਲਿਖ, ਉਹ ਵੀ ਨਾਲ ਨਾਲ ਬੋਲੀ ਜਾਣਗੇ। ਇਹ ਮੂਰਖਤਾ, ਇਹ ਅਣਜਾਣਪੁਣੇ ਦੀ ਨਿਸ਼ਾਨੀ ਆ। ਅਣਜਾਣਪੁਣੇ ਦੇ ਜਿਹੜਾ ਆਪ ਮੁਹਾਰੇ ਪੜ੍ਹਦਾ ਹੈ। ਪਰ ਇੱਥੇ ਮਹਾਰਾਜ ਨੇ ਮਹੱਲਾ ਪਹਿਲਾ ਪੰਜਾਬੀ 'ਚ ਲਿਖਤਾ ਮਹਾਰਾਜ ਨੇ, ਫਿਰ ਏਕ ਹੈ ਜਿਹੜਾ ਉਹ ਗੁਰਮੁਖੀ 'ਚ ਲਿਖਤਾ, ਘਰ ਪਹਿਲਾ। ਇਸ ਕਰਕੇ ਧਿਆਨ ਰੱਖਣਾ ਹੈ, ਜਦੋਂ ਇਸ ਤਰ੍ਹਾਂ ਮਹੱਲਾ ਪਹਿਲਾ ਆਦਿ ਲਿਖਿਆ ਆਵੇ ਤਾਂ ਉਹਨੂੰ ਐਵੇਂ ਹੀ ਪਹਿਲਾ ਪੜ੍ਹਨਾ ਹੈ, ਇੱਕ ਨਹੀਂ ਪੜ੍ਹਨਾ। ਦੋ ਆਵੇ ਤਾਂ ਦੂਜਾ ਪੜ੍ਹਨਾ, ਦੋ ਨਹੀਂ ਪੜ੍ਹਨਾ, ਐਵੇਂ ਹੀ ਤੀਜਾ, ਚੌਥਾ, ਪੰਜਵਾਂ ਤੇ ਨੌਵਾਂ ਪੜ੍ਹਨਾ ਹੈ। ਜਿੱਥੇ ਦਸਵੇਂ ਪਾਤਸ਼ਾਹ ਜੀ ਬਾਣੀ ਚਿਤ ਦਾਸ ਆਵੇ ਤਾਂ ਉੱਥੇ ਦਸਵੀਂ ਕਹਿਣਾ, 10 ਨਹੀਂ ਪੜ੍ਹਨਾ। ਹੁਣ ਪੜ੍ਹਦੇ ਨਹੀਂ, ਦਸਵੀਂ ਪੜ੍ਹੋਗੇ ਕਿਵੇਂ? ਕਦੇ ਦਸਮ ਦੇ ਗ੍ਰੰਥ ਦੇ ਕਦੇ ਦਰਸ਼ਨ ਹੀ ਨਹੀਂ ਕਰੇ, ਕਦੇ ਦਸਮ ਗ੍ਰੰਥ ਦੀ ਬਾਣੀ ਦੇ ਦਰਸ਼ਨ ਹੀ ਨਹੀਂ ਕਰੇ, 10 ਗ੍ਰੰਥੀ ਦੇ ਦਰਸ਼ਨ ਹੀ ਨਹੀਂ ਕਰੇ। ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਸੰਥਿਆ ਲੈਣ ਵੇਲੇ ਪੰਜ ਗ੍ਰੰਥੀ, 22 ਵਾਰਾਂ ਤੇ ਭਗਤਾ ਬਾਣੀ ਪੜ੍ਹਨੀ ਪੈਂਦੀ ਹੈ, ਤੇ ਦਸਮ ਦੀ ਬਾਣੀ ਨੂੰ ਪੜ੍ਹਨ ਵਾਸਤੇ 10 ਗ੍ਰੰਥੀ, ਉਹਦੇ ਕਦੇ ਦਰਸ਼ਨ ਹੀ ਨਹੀਂ ਕੀਤੇ, ਪੜ੍ਹਾਂਗੇ ਅਸੀਂ ਕਿੱਥੇ ਭਾਈ? ਅੱਜ ਕੱਲ੍ਹ ਦੇ ਲੋਟੂ ਲਾਣਾ ਜਿਹੜਾ ਆਪਣੇ ਆਪ ਨੂੰ ਬੜਾ ਪ੍ਰਭਾਵਿਤ ਕਹਾਉਂਦਾ ਵੀ ਅਸੀਂ ਹੈ ਗੁਰਮਤਿ ਦਾ ਜਿਵੇਂ ਠੇਕਾ ਲੈ ਲਿਆ ਵੀ ਅਸੀਂ ਤਾਂ ਜੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦੇ ਹਾਂ ਜੀ, ਸਿਰਫ ਔਰ ਸਿਰਫ। ਮੰਨੋ, ਅਸੀਂ ਕਿਹੜਾ ਕਹਿੰਦੇ ਵੀ ਨਾ ਮੰਨੋ, ਪਰ ਧੰਨ ਗੁਰੂ ਤੀਜੇ ਪਾਤਸ਼ਾਹ ਦੀ ਬਾਣੀ ਵੀ ਪੜ੍ਹ ਲਿਆ ਕਰੋ ਵੀ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀ ਸੁਰ ਬਾਣੀ, ਵੀ ਜਿਹੜੀ ਗੁਰੂ ਦੀ ਕਿਰਤ ਬਾਣੀ, ਉਹ ਉਚਾਰਨ ਕੀਤੀ ਬਾਣੀ ਹੈ। ਤੇ ਹੁਣ ਦਸਵੇਂ ਪਾਤਸ਼ਾਹ ਵੀ ਸਾਡੇ ਗੁਰੂ ਨੇ, ਆਖੋ ਸਤਿਨਾਮ, ਗੁਰੂ ਵੀ ਹੈ, ਪਿਤਾ ਵੀ ਹੈ ਸਾਡੇ। ਇਸ ਕਰਕੇ ਸਾਨੂੰ ਪਾਤਸ਼ਾਹ ਦੀ ਬਾਣੀ ਵੀ ਪੜ੍ਹਨੀ ਚਾਹੀਦੀ ਹੈ। ਤਾਂ ਹੀ ਤਾਂ ਫਿਰ ਜਪਜੀ ਸਾਹਿਬ ਤੋਂ ਬਾਅਦ ਜਾਪ ਸਾਹਿਬ ਬਾਣੀ ਹੈ। ਜਿਵੇਂ ਜਪਜੀ ਸਾਹਿਬ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਹਿਲੀ ਬਾਣੀ ਹੈ, ਤੇ ਦਸਮ ਦੀ ਬਾਣੀ ਪਹਿਲੀ ਕੀ ਹੈ? ਜਾਪ ਸਾਹਿਬ ਹੈ। ਸਾਧ ਸੰਗਤ, ਇਹ ਸਾਨੂੰ ਪੜ੍ਹਨਾ ਚਾਹੀਦਾ ਹੈ, ਹਰ ਇੱਕ ਨੂੰ ਪੜ੍ਹਨਾ ਚਾਹੀਦਾ ਹੈ। ਸਾਨੂੰ ਨੌਲੇਜ ਹੋਣੀ ਚਾਹੀਦੀ ਆਪਣੇ ਧਾਰਮਿਕ ਗ੍ਰੰਥਾਂ ਦਾ। ਤਾਂ ਹੀ ਤਾਂ ਅਸੀਂ ਪਿੱਛੇ ਫਿਰਦੇ ਹਾਂ ਸਾਧ ਸੰਗਤ ਜੀ। ਸਾਨੂੰ ਤਾਂ ਇਹ ਨਹੀਂ ਪਤਾ ਵੀ ਸਿੱਖ ਪੰਥ ਦੇ ਵਿੱਚ ਪ੍ਰਮਾਣਿਤ ਗ੍ਰੰਥ ਕਿਹੜੇ ਕਿਹੜੇ ਆ। ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਰਬ ਸ਼ਕਤੀਮਾਨ ਹਾਜ਼ਰਾ ਹਜ਼ੂਰ ਹੈ। ਫਿਰ ਦਸਮ ਗ੍ਰੰਥ ਹੈ, ਸਰਬ ਲੋਹ ਗ੍ਰੰਥ ਹੈ, ਹੋਰ ਬੜੇ ਗ੍ਰੰਥ ਨੇ ਸਾਧ ਸੰਗਤ ਜੀ, ਪੰਥ ਪ੍ਰਮਾਣਿਤ ਨੇ, ਜਿਨ੍ਹਾਂ ਵਿੱਚ ਸਾਨੂੰ ਗੁਰਮਤਿ ਦੀ ਸੋਝੀ ਮਿਲਦੀ ਹੈ, ਪਰ ਅਸੀਂ ਉਸ ਤੋਂ ਕੋਹਾਂ ਦੂਰ ਹੈ। ਤੇ ਜਿੱਦੇ ਦਸਵੇਂ ਪਾਤਸ਼ਾਹ ਦੀ ਬਾਣੀ ਪੜ੍ਹਨ ਲੱਗ ਗਏ ਨਾ, ਜਿਹੜਾ ਕਹਿੰਦਾ ਵੀ ਮੇਰੇ ਦਾੜ੍ਹੀ ਲੜਦੀ ਹੈ, ਮੈਥੋਂ ਕੇਸ ਨਹੀਂ ਰੱਖੇ ਜਾਂਦੇ, ਉਹ ਸਾਧ ਸੰਗਤ ਦੀ ਦੂਜੇ ਨੂੰ ਵੀ ਪ੍ਰੇਰ ਲੱਗ ਜੂ, ਭਾਈ ਕੇਸ ਰੱਖੋ, ਆਖੋ ਸਤਿਨਾਮ। ਉਹ ਪੜ੍ਹੋਗੇ ਨਾ ਜਦੋਂ, ਜੁਝਾਰੂ ਬਣੋਗੇ ਬੀਬੀਓ ਭੈਣੋ, ਸੂਰਮਤਾਈ, ਉਹ ਪਾਵਨ ਗ੍ਰੰਥ ਨੂੰ ਪੜ੍ਹ ਕੇ ਆਵੇਗੀ। ਆਖੋ ਸਤਨਾਮ। ਆ ਖੰਡੇ ਬਾਟੇ ਦੀ ਪੌਲ ਦਸਮ ਗ੍ਰੰਥ ਦੀ ਬਾਣੀ ਤੋਂ ਬਿਨਾਂ ਅਧੂਰੀ ਆ। ਆ ਪੰਜ ਕਕਾਰ ਆ ਜਿਹੜੇ, ਇਹ ਦਸਮ ਗ੍ਰੰਥ ਦੀ ਦੇਣ ਹੈ ਸਾਧ ਸੰਗਤ। ਅਸੀਂ ਉਹ ਤੋਂ ਕੋਹਾਂ ਦੂਰ ਹੋ ਰਹੇ ਹਾਂ। ਸੁਣੋ ਵਿਚਾਰ, ਜਦੋਂ ਵੀ ਦਸਵੇਂ ਪਾਤਸ਼ਾਹ ਜੀ ਦੀ ਬਾਣੀ ਪੜ੍ਹੋਗੇ ਤਾਂ ਉੱਥੇ ਪਾਤਸ਼ਾਹੀ 10 ਅੱਖਰ ਲਿਖਿਆ ਹੁੰਦਾ ਹੈ, ਉਹਨੂੰ ਪੜ੍ਹਨਾ ਪਾਤਸ਼ਾਹੀ ਦਸਵੀਂ। ਜਿਵੇਂ ਤੁਆ ਪ੍ਰਸਾਦ ਆਉਂਦਾ, ਸਵਈਏ ਹੁੰਦੇ ਆ, ਇਹ 10 ਆਪਾਂ ਪੜ੍ਹਦੇ ਹਾਂ, ਪਰ 33 ਨੇ, 33 ਸਵਈਏ ਨੇ ਪਾਤਸ਼ਾਹ ਜੀ ਦੇ। ਪਰ ਸਮੇਂ ਦੀ ਘਾਟ ਹੈ, ਸਮੇਂ ਦੀ ਘਾਟ ਕਾਰਨ ਕਰਕੇ 10 ਸਵਈਏ ਪ੍ਰਚਲਿਤ ਕਰਤੇ। ਅਕਾਲ ਉਸਤਤ ਪਾਤਸ਼ਾਹੀ ਦਸਵੀਂ, ਉਹ ਵੀ ਨਿਤਨੇਮ ਦੀ ਬਾਣੀ ਵਿੱਚ ਸਮਿਲਿਤ ਹੈ ਬਾਣੀ। ਪਰ ਜੇ ਮੇਰੇ ਵਰਗੇ ਨੂੰ ਆਉਂਦੀ ਨਹੀਂ, ਪੜੂ ਕਿਵੇਂ? ਆਖੋ ਸਤਨਾਮ। ਉਹ ਨਿਤਨੇਮ ਕਰਦੇ ਹੀ ਨਹੀਂ, ਬੜੇ ਨੇ ਇੱਦਾਂ ਦੇ। ਕਈ ਵਾਰੀ ਕਰਨ ਲੱਗ ਜਾਈਏ, ਫਿਰ ਉੱਠ, ਫਿਰ ਵਿੱਚ ਮਾਤੜ ਹੁੰਦੇ ਆ ਪਿੰਡ ਦੇ ਵਿੱਚ, ਨਾ ਜੀ ਇਹ ਕਿਵੇਂ ਪੜ੍ਹੀ ਜਾਂਦੇ ਜੀ ਆਏ ਆ, ਕਿਉਂਕਿ ਅਸੀਂ ਕੰਨਾਂ ਦੇ ਕੱਚੇ, ਹਰ ਇੱਕ ਨੂੰ ਜਿਹਨੇ ਮੂੰਹ ਚੱਕ ਕੇ ਬੋਲਤਾ ਸੀ ਉਸੇ ਦੇ ਮਗਰ ਲੱਗ ਜਾਂਦੇ ਆ। ਇੱਦਾਂ ਦੇ ਵੀ ਹੈ। ਸੋ ਮਹਾਰਾਜ ਕਿਰਪਾ ਕਰੇ, ਬਾਣੀ ਸਤਿਗੁਰਾਂ ਦੀ ਪੜ੍ਹਿਆ ਕਰੋ ਭਾਈ, ਤੇ ਫੇਰ ਹੀ ਸਾਨੂੰ ਪਤਾ ਲੱਗਣਾ। ਜਦੋਂ ਬਾਣੀ ਪੜ੍ਹੋਗੇ, ਬਾਣੀ ਦੇ ਸਿਧਾਂਤ ਨੂੰ ਪੜ੍ਹੋਗੇ, ਗੁਰੂ ਸਾਹਿਬਾਨਾਂ ਦੀ ਪਤਾ ਲੱਗਣਾ ਵੀ ਕਿਹੜੇ ਸਤਿਗੁਰਾਂ ਦੀ ਬਾਣੀ ਹੈ। ਤੇ ਸਾਧ ਸੰਗਤ ਜੀ, ਜਿਵੇਂ ਪੋਠੋਹਾਰੀਏ ਮਹੱਲਾ ਤੀਜਾ ਨੂੰ ਮਹੱਲਾ ਤ੍ਰੈ ਪੜ੍ਹ ਦਿੰਦੇ ਨੇ, ਇਹ ਗਲਤ ਹੈ, ਬੜੇ ਨੇ ਇੱਦਾਂ ਦੇ। ਇਸ ਕਰਕੇ ਰਾਗਾਂ ਦੇ ਆਰੰਭ ਵਿੱਚ ਗੁਰੂ ਨਾਨਕ ਦੇਵ ਜੀ ਨੇ ਅੱਖਰਾਂ ਦੁਆਰਾ ਪਹਿਲਾ ਲਿਖ ਕੇ ਸ਼ੁੱਧ ਉਚਾਰਨ ਦੱਸਿਆ ਹੈ। ਸਾਰੀ ਗੁਰਬਾਣੀ ਉਚਾਰਨ ਦੀ ਇਹੋ ਵਿਧੀ ਹੈ। ਇਸੇ ਤਰ੍ਹਾਂ ਘਰ ਹੈ, ਮਹਾਰਾਜ ਨੇ ਕਿਹਾ ਘਰ ਪਹਿਲਾ। ਹੁਣ ਘਰ ਪਹਿਲੇ ਨੂੰ ਘਰ ਪਹਿਲਾ ਪੜ੍ਹਨਾ, ਘਰ ਇੱਕ ਨਹੀਂ ਪੜ੍ਹਨਾ। ਘਰ ਪਹਿਲੇ ਤੋਂ ਭਾਵ ਹੈ ਕਿ ਗੁਰੂ ਜੀ ਪਹਿਲੇ ਸੁਰਤਾਲ ਵਿੱਚ ਉਚਾਰਨ ਕਰਦੇ ਨੇ। ਘਰ ਪਹਿਲੇ ਦਾ ਭਾਵ ਹੈ ਸਾ ਰੇ ਗਾ ਮਾ ਪਾ ਧਾ ਨੀ ਸਾ, ਜਿਹੜੇ ਗਿਆਨ ਰੱਖਦੇ ਹੈ ਸੰਗੀਤ ਦਾ, ਕੀਰਤਨ ਦਾ, ਉਹਨਾਂ ਵਾਸਤੇ ਮਹਾਰਾਜ ਨੇ ਕਿਹਾ ਵੀ ਸਿੱਖਾ ਜੇ ਬਾਣੀ ਪੜ੍ਹੇਗਾ ਜਾਂ ਬਾਣੀ ਨੂੰ ਗਾਏਗਾ ਰਾਗਾਂ ਵਿੱਚ, ਤਾਂ ਕਹਿੰਦੇ ਇੱਥੋਂ ਸੁਰ ਦੀ ਪਕੜ ਕਰਨੀ, ਆਖੋ ਸਤਨਾਮ। ਇਹ ਮਹਾਰਾਜ ਨੇ ਸਿਧਾਂਤ ਦੱਸਿਆ ਘਰ ਪਹਿਲੇ ਦਾ। ਫਿਰ ਇਸ ਤਰ੍ਹਾਂ ਫਿਰ ਸੱਚੇ ਪਾਤਸ਼ਾਹ ਜੀ ਸਾਨੂੰ ਬਖਸ਼ਿਸ਼ਾਂ ਕਰਦੇ ਨੇ। ਤੇ ਹੁਣ ਭਾਈ ਜੇ ਗੱਲ ਕਰੀਏ ਤਾਂ ਸ਼੍ਰੀ ਰਾਗ ਦਾ ਪਹਿਲਾ ਸ਼ਬਦ ਹੈ ਜਿਹੜਾ ਆਪਾਂ ਪੜ੍ਹਨਾ ਹੈ, ਤੇ ਇਹ ਕਦੋਂ ਉਚਾਰਨ ਕੀਤਾ ਸੀਗਾ? ਗੁਰੂ ਗਰੀਬ ਨਵਾਜ ਕਹਿੰਦੇ, ਮੋਤੀ ਤਾਂ ਮੰਦਰ ਊਸਰੈ, ਰਤਨੀ ਤਾਂ ਹੋਏ ਜੜਾਉ। ਇਹ ਪਾਵਨ ਸ਼ਬਦ ਦੇ ਪਿੱਛੇ ਇੱਕ ਬਹੁਤ ਵੱਡਾ ਇਤਿਹਾਸ ਹੈ, ਜਿਹਦੇ ਬਾਰੇ ਆਪਾਂ ਵਿਚਾਰ ਕਰਦੇ ਹਾਂ। ਜਗਤ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਸੰਗਰੂਰ ਦੇ ਪਾਸ, ਜਿੱਥੇ ਸ਼ਹਿਰ ਦੇ ਬਾਹਰਲੇ ਪਾਸੇ ਗੁਰਦੁਆਰਾ ਨਾਨਕਾਣਾ ਸਾਹਿਬ ਬਣਿਆ ਹੋਇਆ, ਇੱਥੇ ਬੈਠੇ। ਕਰਿਆ ਭਾਈ ਦਰਸ਼ਨ। ਸੰਗਰੂਰ ਦੇ ਵਿੱਚ ਨਾਨਕਾਣਾ ਸਾਹਿਬ ਸਥਾਨ ਹੈ, ਜਦੋਂ ਵੀ ਤੁਹਾਡਾ ਸਮਾਂ ਲੱਗੇ ਨਾ, ਸੰਗਰੂਰ ਸਾਈਡ ਤੇ ਰਿਸ਼ਤੇਦਾਰੀਆਂ ਬਥੇਰਿਆਂ ਦੀਆਂ, ਜਾਂਦੇ ਆਉਂਦੇ ਰਹਿੰਦੇ ਹੋ, ਤਾਂ ਦਰਸ਼ਨ ਕਰਕੇ ਆਇਓ ਪਾਵਨ ਸਥਾਨ ਤੇ ਨਾਨਕਿਆਣਾ ਸਾਹਿਬ। ਉੱਥੇ ਛੇਵੇਂ ਪਾਤਸ਼ਾਹ ਜੀ ਨੇ ਚਰਨ ਪਾਏ ਹੈ, ਦਸਵੇਂ ਪਾਤਸ਼ਾਹ ਜੀ ਨੇ ਚਰਨ ਪਾਏ ਹੈ, ਤੇ ਗੁਰੂ ਨਾਨਕ ਜੀ ਨੇ ਤਾਂ ਹੈ ਹੀ, ਆਖੋ ਸਤਨਾਮ। ਦਸਵੇਂ ਪਾਤਸ਼ਾਹ ਜੀ ਨੂੰ ਕਿਸੇ ਮੁਗਲ ਨੇ ਇੱਕ ਗੁਰਜ ਦਿੱਤੀ ਸੀ, ਉਹ ਇਤਿਹਾਸਕ ਸ਼ਾਸਤਰ ਹੈ ਜਿਹਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੋਟੋ ਵੀ ਕੇਰੀ ਹੋਈ ਹੈ, ਪੱਥਰ ਦੀ, ਉਹਦੀ ਲੋਹੇ ਦੀ ਹੈ ਗੁਰਜ, ਤੇ ਉਹਦੇ ਮੁੱਠੇ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੋਟੋ ਹੈ, ਮੀਨਾਕਾਰੀ ਕੀਤੀ ਹੋਈ ਹੈ ਵੀ ਪਾਤਸ਼ਾਹ ਜੀ ਦਾ ਚਿਹਰਾ ਦੇਖੋ ਕਿਹੋ ਜਿਹਾ ਸੀ, ਦੇਖ ਸਕਦੇ ਹੋ ਜਾ ਕੇ। ਇਸ ਕਰਕੇ ਨੇੜੇ ਬਾਹਲੀ ਦੂਰ ਜਾਣ ਦੀ ਲੋੜ ਨਹੀਂ, ਆ ਨੇੜੇ ਨੇੜੇ ਬੜੇ ਸਥਾਨ ਨੇ ਸਾਡੇ ਜਿਹੜੇ ਇਤਿਹਾਸਕ ਸਥਾਨ ਨੇ, ਆਪਾਂ ਜਾਂਦੇ ਕੋਈ ਨਹੀਂ, ਆਖੋ ਸਤਨਾਮ। ਅਸੀਂ ਦੂਰ ਦੂਰ ਭੱਜੇ ਫਿਰਦੇ ਹਾਂ, ਪਹਿਲਾਂ ਨੇੜੇ ਜਾਓ, ਨੇੜੇ ਵਾਲੇ ਸਥਾਨਾਂ ਦਾ ਪਤਾ ਕਰੋ। ਸਭ ਤੋਂ ਪੁਰਾਤਨ ਸਥਾਨ ਹੈ ਮਾਈ ਦੇਸਾਂ ਦਾ, ਆਖੋ ਸਤਨਾਮ। ਦੁਨੀਆ ਦਾ ਸੱਚਾ ਤੇ ਸੁੱਚਾ, ਅੱਖਾਂ ਨੂੰ ਯਕੀਨ ਵੀ ਆ ਜਾਂਦਾ ਦੇਖ ਕੇ ਵੀ ਹਾਂ ਇਹ ਪੁਰਾਤਨ ਇਤਿਹਾਸਕ ਸਥਾਨ ਹੈ। ਉਹ ਹੂ ਬਹੂ ਉਵੇਂ ਜਿਵੇਂ ਸੰਗਤਾਂ ਨੇ ਸੰਭਾਲ ਕੇ ਰੱਖਿਆ, ਨਹੀਂ ਤਾਂ ਮਲੀਆ ਮੇਟ ਕਰਤਾ ਸਾਰਾ ਕੁਛ, ਆਖੋ ਸਤਨਾਮ। ਮਹਾਰਾਜ ਕਿਰਪਾ ਕਰੇ। ਇਸ ਕਰਕੇ ਪਾਵਨ ਸਥਾਨਾਂ ਦੇ ਦਰਸ਼ਨ ਦਿਦਾਰੇ ਜ਼ਰੂਰ ਕਰਿਆ ਕਰੋ। ਤੇ ਤੁਹਾਨੂੰ ਮੈਂ ਅੱਜ ਜਿਹੜਾ ਸ਼੍ਰੀ ਰਾਗ ਦਾ ਪਹਿਲਾ ਸ਼ਬਦ ਮਹਾਰਾਜ ਨੇ ਉਚਾਰਨ ਕੀਤਾ, ਉਹਦਾ ਇਤਿਹਾਸਕ ਤੱਥ ਮੈਂ ਤੁਹਾਨੂੰ ਸੁਣਾ ਰਿਹਾ। ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਨਾਨਕਾਣਾ ਸਾਹਿਬ ਆਏ ਤੇ ਇੱਥੇ ਨਾ ਉਜਾੜ ਵਿੱਚ ਬੈਠੇ ਮਹਾਰਾਜ, ਉਜਾੜ ਵਿੱਚ ਭਾਵ ਬੀਆਬਾਨ ਵਿੱਚ, ਨਗਰ ਤੋਂ ਬਾਹਰ ਬਾਹਰ ਝਿੜੀ ਹੁੰਦੀ ਸੀ ਦਰਖਤਾਂ ਦੀ ਬਹੁਤ ਵੱਡੀ, ਉੱਥੇ ਮੇਰੇ ਪਾਤਸ਼ਾਹ ਬੈਠੇ ਨੇ। ਤੇ ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਜੀ ਉਜਾੜ ਵਿੱਚ ਬੈਠਿਆਂ ਦੀ ਨਾ ਪਰਖ ਕਰਨ ਵਾਸਤੇ ਕਲਯੁਗ ਆਇਆ, ਕਲਯੁਗ ਸਾਧ ਸੰਗਤ। ਬਾਈਬਲ ਦੇ ਕੁਰਾਨ ਵਿੱਚ, ਬਾਈਬਲ ਗ੍ਰੰਥ ਹੈ ਕਿੰਨਾ ਦਾ? ਈਸਾਈਆਂ ਦਾ ਬਾਈਬਲ, ਤੇ ਕੁਰਾਨ ਗ੍ਰੰਥ ਹੈ ਮੁਸਲਮਾਨਾਂ ਦਾ। ਤੇ ਉਹਨਾਂ ਵਿੱਚ ਇੱਕ ਫਰਿਸ਼ਤੇ ਦਾ ਨਾਮ ਹੈ ਜੋ ਮਨੁੱਖ ਨੂੰ ਬਦੀ ਵੱਲ ਪ੍ਰੇਰਦਾ ਹੈ। ਬਦੀ ਭਾਵ ਮਾੜੇ ਪਾਸੇ ਨੂੰ, ਚੰਗੇ ਪਾਸੇ ਤੋਂ ਮਾੜੇ ਪਾਸੇ ਨੂੰ ਖਿੱਚਦਾ ਹੈ। ਤੇ ਸਾਧ ਸੰਗਤ ਜੀ, ਇਸੇ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਲਯੁਗ ਕਿਹਾ ਹੈ। ਆਖੋ ਸਤਨਾਮ। ਇਹ ਕਲਯੁਗ ਹੈ ਸਾਧ ਸੰਗਤ ਜੀ। ਕਲਯੁਗ ਗੁਰੂ ਸਾਹਿਬ ਦੀ ਪਰਖ ਕਰਨ ਵਾਸਤੇ ਆਇਆ ਤੇ ਉਸ ਸਮੇਂ ਬੜੀ ਭਾਰੀ ਹਨੇਰੀ ਉੱਠੀ, ਤੇ ਜਿਸ ਨੂੰ ਦੇਖ ਕੇ ਭਾਈ ਮਰਦਾਨਾ ਜੀ ਬੜੇ ਭੈਭੀਤ ਹੋ ਗਏ, ਡਰ ਗਏ।
ਸਹਿਮ ਗਏ ਤੇ ਆਖਣ ਲੱਗੇ, ਕਹਿੰਦੇ ਮਹਾਰਾਜ, ਲੱਗਦਾ ਕਿ ਹਨੇਰੀ ਤਾਂ ਮੇਰੀ ਜਾਨ ਲੈਣ ਵਾਸਤੇ ਆਈ ਹੈ। ਆਖੋ ਸਤਨਾਮ। ਹੁਣ ਸਤਿਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਮਰਦਾਨਿਆ ਡਰ ਨਾ, ਪਰਮੇਸ਼ਰ ਨੂੰ ਚੇਤੇ ਕਰ। ਹਨੇਰੀ ਦੇ ਭੈ ਕਾਰਨ ਰੱਬ ਰੱਬ ਕਰਦੇ ਮਰਦਾਨੇ ਨੇ ਮੂੰਹ ਲੁਕੋ ਲਿਆ। ਤੇ ਸਾਧ ਸੰਗਤ ਜੀ, ਫਿਰ ਬੜਾ ਭਾਰੀ ਬੱਦਲ ਗਰਜਿਆ, ਬਿਜਲੀ ਕੜਕੀ ਤੇ ਚਾਰ ਚੁਫੇਰੇ ਹਨੇਰਾ ਛਾ ਗਿਆ। ਤੇ ਫਿਰ ਗੜਿਆਂ ਦੀ ਵਰਖਾ ਹੋਈ, ਪਰ ਹਜੂਰ ਪਾਸ ਕੋਈ ਗੜਾ ਨਾ ਡਿੱਗਿਆ। ਆਖੋ ਸਤਨਾਮ। ਕਿਉਂਕਿ ਕਲਯੁਗ ਪਰਖ ਕਰਦਾ ਸੀ। ਕਿਹਦੀ? ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਪਰਮੇਸ਼ਰ ਦੀ, ਪਰਮੇਸ਼ਰ ਗੁਰੂ ਨਾਨਕ ਦੀ। ਪਰ ਗੁਰੂ ਨਾਨਕ ਦੇ ਕੋਈ ਅਸਰ ਨਾ ਹੋਇਆ। ਫਿਰ ਸਾਧ ਸੰਗਤ ਜੀ, ਕਲਯੁਗ ਆਪਣਾ ਰੂਪ ਧਾਰ ਕੇ ਸਾਹਮਣੇ ਆਇਆ ਤੇ ਉਸ ਦਾ ਸੋਨੇ ਰੰਗਾ ਸਰੀਰ ਸੀ, ਇੱਕ ਹੱਥ ਨਾਲ ਜ਼ੁਬਾਨ ਪਕੜੀ ਹੋਈ ਹੈ ਤੇ ਦੂਜੇ ਹੱਥ ਨਾਲ ਸਾਧ ਸੰਗਤ ਜੀ ਇੰਦਰੀ ਪਕੜੀ ਹੋਈ ਹੈ। ਇਹਨੇ ਨਾ ਸਤਿਗੁਰੂ ਸਾਹਿਬ ਉੱਤੇ ਆਪਣਾ ਜ਼ੋਰ ਚਲਾਉਣ ਦਾ ਯਤਨ ਕੀਤਾ ਸਾਧ ਸੰਗਤ, ਪਰ ਕੋਈ ਜ਼ੋਰ ਨਾ ਚੱਲ ਸਕਿਆ। ਅਖੀਰ ਸਤਿਗੁਰਾਂ ਦੇ ਚਰਨੀ ਢਹਿ ਪਿਆ। ਤੇ ਸਾਧ ਸੰਗਤ ਜੀ ਕਹਿਣ ਲੱਗਾ, ਸੱਚੇ ਪਾਤਸ਼ਾਹ, ਇਸ ਸਮੇਂ ਮੇਰਾ ਰਾਜ ਹੈ ਤੇ ਮੇਰਾ ਨਾਂ ਹੈ ਕਲਯੁਗ। ਆਖੋ ਸਤਨਾਮ। ਕਹਿੰਦਾ ਮਹਾਰਾਜ ਮੇਰਾ ਰਾਜ ਹੈ, ਮੇਰਾ ਨਾਂ ਕਲਯੁਗ, ਮੈਂ ਬ੍ਰਹਮੇ ਦਾ ਚੌਥਾ ਪੁੱਤਰ ਹਾਂ। ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਅੱਛਾ ਭਾਈ। ਤਾਂ ਉਹ ਕਹਿੰਦਾ ਹੈ ਕਿ ਇਸ ਸਮੇਂ ਮੇਰਾ ਰਾਜ ਹੈ, ਮੈਂ ਬ੍ਰਹਮੇ ਦਾ ਚੌਥਾ ਪੁੱਤਰ ਹਾਂ। ਪਹਿਲਾ ਸਤਯੁਗ ਸੀ ਤੇ ਲੱਖ ਵਰ੍ਹੇ ਦੀ ਮਨੁੱਖ ਦੀ ਉਮਰ ਸੀ ਤੇ 100 ਵਾਰੀ ਬੀਜਿਆ ਮਨੁੱਖ ਇੱਕ ਵਾਰੀ ਭੋਗਦਾ ਸੀ। ਆਖੋ ਸਤਨਾਮ। ਤੇ 100 ਬੀਜ ਰੂਪ ਹੋ ਕੇ ਫਲਦਾ ਸੀ। ਜੇ ਇੱਕ ਗੁਣ ਕਰਦਾ ਸੀ ਉਹਦਾ ਸੈਂਕੜੇ ਵਾਰੀ ਫਲ ਮਿਲਦਾ ਸੀ ਇੱਕ ਵਾਰੀ ਨਾਲ। ਤੇ ਜਿਹੜਾ ਔਗਣ ਕਰਦਾ ਸੀ ਸਾਰੇ ਦੇਸ਼ ਨੂੰ ਭੋਗਣਾ ਪੈਂਦਾ ਸੀ ਸਤਯੁਗ ਦੇ ਵਿੱਚ। ਤੇ ਪਾਤਸ਼ਾਹ ਤ੍ਰੇਤੇ ਵਿੱਚ 10,000 ਸਾਲ ਦੀ ਉਮਰ ਸੀ ਤੇ ਇੱਕ ਆਦਮੀ ਦੇ ਔਗਣ ਕਰਨ ਦਾ ਫਲ ਹੈ ਜਿਹੜਾ ਉਹ ਸਾਰੀ ਨਗਰੀ ਨੂੰ ਭੋਗਣਾ ਪੈਂਦਾ ਸੀ। ਤੇ ਦੁਆਪਰ ਵਿੱਚ 1000 ਸਾਲ ਦੀ ਉਮਰ ਸੀ ਤੇ ਔਗਣ ਦਾ ਫਲ ਹੈ ਸਾਰੀ ਕੁੱਲ ਨੂੰ ਭੋਗਣਾ ਪੈਂਦਾ ਸੀ। ਪਰ ਹੁਣ ਮੇਰਾ ਰਾਜ ਹੈ, ਹੁਣ ਮਨੁੱਖ ਦੀ 100 ਸਾਲ ਦੀ ਉਮਰ ਹੈ ਤੇ ਇਸ ਵਿੱਚ ਜਿਹੜਾ ਕਰਮ ਕਰੇ ਉਸ ਦਾ ਫਲ ਉਹ ਆਪ ਹੀ ਭੋਗਦਾ ਹੈ। ਇਹੋ ਜਿਹਾ ਮੇਰਾ ਨਿਯਮ ਹੈ। ਕੀ ਕਹਿੰਦਾ ਹੈ? ਸਤਿਗੁਰ ਪਾਪ ਕਮਾਇਆ, ਸਤਜੁਗ ਪਾਪ ਕਮਾਇਆ, ਇਕ ਪਿੱਛੇ ਸਭ ਦੇਸ ਦੁਖਾਲਾ।
ਤ੍ਰੇਤੇ ਨਗਰੀ ਪੀੜੀਐ, ਦੁਆਪਰ ਪਾਪ ਬੰਸ ਕੁਲ ਗਾਲਾ। ਕਲਯੁਗ ਬੀਜੈ ਸੋ ਲੁਨੈ, ਵਰਤੈ ਧਰਮ ਨਿਆਉ ਸੋ ਖਾਲਾ। ਕਹਿਣ ਦਾ ਭਾਵ ਕਲਯੁਗ ਕਹਿੰਦਾ ਮਹਾਰਾਜ, ਸਤਯੁਗ ਦੇ ਵਿੱਚ, ਤ੍ਰੇਤੇ ਦੇ ਵਿੱਚ, ਦੁਆਪਰ ਦੇ ਵਿੱਚ ਇੱਕ ਦੇ ਕੀਤੇ ਗੁਨਾਹ ਦਾ ਭੋਗ ਪਹਿਲਾਂ ਸਾਰੇ ਦੇਸ਼ ਨੂੰ ਭੋਗਣਾ ਪੈਂਦਾ ਸੀ ਸਤਯੁਗ ਦੇ ਵਿੱਚ, ਫਿਰ ਦੁਆਪਰ ਦੇ ਵਿੱਚ ਪਿੰਡ ਨੂੰ ਭੋਗਣਾ ਪੈਂਦਾ ਸੀ, ਤੇ ਫਿਰ ਅਗਲਾ ਜਿਹੜਾ ਦੁਆਪਰ ਯੁੱਗ ਆਇਆ ਤੇ ਉਹਦੇ ਵਿੱਚ ਕੀ ਹੋਇਆ? ਸਤਯੁਗ ਤੋਂ ਬਾਅਦ ਕਿਹੜਾ ਯੁੱਗ ਆਇਆ? ਤ੍ਰੇਤਾ। ਤ੍ਰੇਤੇ ਤੋਂ ਬਾਅਦ ਦੁਆਪਰ ਆਇਆ, ਤੇ ਫਿਰ ਦੁਆਪਰ ਦੇ ਵਿੱਚ ਇੱਕ ਕੁਲ ਨੂੰ ਭੋਗਣਾ ਪੈਂਦਾ ਸੀ, ਤੇ ਹੁਣ ਕਲਯੁਗ ਹੈ, ਜਿਹਨੇ ਪਾਪ ਕੀਤਾ ਉਹਨੂੰ ਭੋਗਣਾ ਪੈਂਦਾ। ਕਲਯੁਗ ਨੇ ਕਿਹਾ ਮੈਂ ਸਾਰਿਆਂ ਦੇ ਕਰਮ ਧਰਮ ਵਿਗਾੜ ਦਿੰਦਾ, ਤੇ ਵਿਗਾੜਦਾ ਵੀ, ਆਖੋ ਸਤਨਾਮ। ਵਿਗਾੜਦਾ ਕਿ ਨਹੀਂ? ਜਿੱਥੇ ਧਰਮ ਦੀ ਗੱਲ ਹੋ ਗਈ ਰੌਲਾ ਹੀ ਉੱਥੇ ਪੈਂਦਾ, ਆਖੋ ਸਤਨਾਮ। ਪੈਂਦਾ ਕਿ ਨਹੀਂ? ਗੁਰਦੁਆਰਿਆਂ 'ਚ, ਮੰਦਰਾਂ 'ਚ, ਮਸੀਤਾਂ 'ਚ ਪੈਂਦਾ ਹੀ ਰੌਲਾ ਇੱਥੇ ਹੈ, ਹੋਰ ਨਹੀਂ ਕਿਤੇ ਪੈਂਦਾ। ਸਾਧ ਸੰਗਤ ਜ਼ਿਆਦੇ ਰੌਲਾ ਧਰਮ ਦੇ ਨਾਂ ਤੇ ਅੱਜ ਪੈ ਰਿਹਾ। ਤੇ ਕਲਯੁਗ ਕਹਿੰਦਾ ਮਹਾਰਾਜ ਕਰਮ ਧਰਮ ਵਿਗਾੜ ਦਿੱਤੇ ਨੇ, ਕਿਸੇ ਨੂੰ ਨਹੀਂ ਛੱਡਿਆ। ਮਹਾਰਾਜ ਜੀ ਆਪ ਜੀ ਨੇ ਮੇਰੇ ਰਾਜ ਵਿੱਚ ਅਵਤਾਰ ਧਾਰਿਆ। ਕਲਯੁਗ ਦਾ ਬੇਸ਼ਰਮੀ ਵਾਲਾ ਰੂਪ ਵੇਖ ਕੇ ਨਾ ਸਤਿਗੁਰਾਂ ਨੇ ਕਿਹਾ ਤੂੰ ਐਸਾ ਸਰੂਪ ਕਿਉਂ ਧਾਰਨ ਕੀਤਾ ਹੈ? ਤੇ ਸਾਧ ਸੰਗਤ ਜੀ ਇੱਕ ਇਹ ਹਨੇਰੀ ਗੜੇ ਆਦਿਕ ਦੇ ਭਿਆਨਕ ਰੂਪ ਪਿੱਛੇ ਤੇਰਾ ਮਨੋਰਥ ਕੀ ਹੈ? ਤਾਂ ਕਲਯੁਗ ਕਹਿੰਦਾ ਇਸ ਪਿੱਛੇ ਮੇਰੇ ਦੋ ਮਨੋਰਥ ਨੇ। ਮਹਾਰਾਜ ਕਹਿੰਦੇ ਕੀ? ਕਹਿੰਦਾ ਪਹਿਲਾ ਮਨੋਰਥ ਹੈ ਤੁਹਾਨੂੰ ਭੈਭੀਤ ਕਰਨਾ, ਭਾਵ ਤੁਹਾਨੂੰ ਡਰਾਉਣਾ, ਆਪਣੇ ਪ੍ਰਭਾਵ ਹੇਠ ਲੈਣਾ, ਤੇ ਉਸ ਦੇ ਵਿੱਚ ਤਾਂ ਮੈਂ ਸਫਲ ਨਹੀਂ ਹੋ ਸਕਿਆ, ਇਸ ਲਈ ਮੈਂ ਹੁਣ ਤੁਹਾਡੀ ਸਰਨਾਗਤ ਹਾਂ। ਦੂਸਰਾ ਮਨੋਰਥ, ਆਪ ਜਿਨ੍ਹਾਂ ਜੀਵਾਂ ਨੂੰ ਤਾਰਨ ਵਾਸਤੇ ਆਏ ਹੋ ਨਾ, ਮੈਂ ਉਹਨਾਂ ਸਾਰੇ ਜੀਵਾਂ ਦੇ ਸੁਭਾਅ ਦੋ ਰਸਾਂ ਵਿੱਚ ਵਿਗਾੜ ਦਿੱਤੇ ਆ। ਹੁਣ ਕਿਹੜੇ ਆ? ਇਹ ਭਿਆਨਕ ਰੂਪ ਧਾਰਨ ਕਾਰਨ ਜੀਵ ਦੀ ਵਿਗੜੀ ਹੋਈ ਸ਼ਕਲ ਪੇਸ਼ ਕੀਤੀ ਕਿ ਮੇਰੇ ਰਾਜ ਵਿੱਚ ਖਾਣ ਭੋਗਣ ਵਿੱਚ ਲੋਕ ਬੇਪੱਤੜ ਹੁੰਦੇ ਰਹਿਣਗੇ। ਤੇ ਅੱਜ ਕੱਲ੍ਹ ਸਿਸਟਮ ਹੈ, ਅਬ ਲੱਛਣ ਨਰ ਜੈਸੇ ਕਰੀ ਤੈਸੇ ਵੇਖ ਆਇਓ ਮੈਂ ਧਰੀ, ਦੇਵ ਸੰਪਦਾ ਤਜ ਕਰ ਸਾਰੀ, ਦੁਵੈ ਇੰਦਰੇ ਸਵਾਦਨ ਵਸਕਾਰੀ। ਹੁਣ ਆਪ ਜੀ ਕਿਰਪਾ ਕਰੋ, ਦੱਸੋ ਕਲਯੁਗ ਦੇ ਵਿੱਚ ਅੱਜ ਕੱਲ੍ਹ ਸਾਧ ਸੰਗਤ ਜੀ ਖਾਣ ਪੀਣ ਦੇ ਪਦਾਰਥਾਂ ਦਾ ਲਾਲਚ ਜ਼ਿਆਦੇ ਆ। ਮੈਂ ਪਹਿਲਾਂ ਵੀ ਬੇਨਤੀ ਕਰਦਾ ਹੁੰਦਾ ਕਿ ਕੱਲਾ ਤੁਸੀਂ ਕੱਲਾ ਭੋਗ ਪਾ ਕੇ ਵੇਖ ਲਓ, ਕੱਲਾ ਭੋਗ ਵੀ ਕਿੰਨੇ ਕੁ ਆਉਂਦੇ ਆ। ਤੇ ਦੂਜੇ ਭੋਗ ਵਾਲੇ ਦਿਨ ਕੀ ਕਰਨਾ ਹੈ? ਬ੍ਰੈਡ ਪਕੌੜੇ ਬਣਾਉਣੇ ਆ, ਜਲੇਬੀਆਂ ਤਲਣੀਆਂ, ਮਾਲ ਪੂੜੇ ਖੀਰ ਦਾ ਲੰਗਰ ਲਾ ਲਓ, ਤੇ ਉਹਦੇ ਵੇਖੋ ਫਿਰ ਕਿੰਨੇ ਹੋਣੇ। ਆਖੋ ਸਤਿਨਾਮ। ਇਹ ਕਲਯੁਗ ਦੀ ਪੱਕੀ ਨਿਸ਼ਾਨੀ ਹੈ। ਖਾਣ ਪੀਣ ਦੇ ਵਾਸਤੇ ਦੁਨੀਆ ਖਾਣ ਪੀਣ ਦੇ ਭੋਗਣ ਦੇ ਰਸਾਂ ਵਿੱਚ ਹੀ ਭੱਜੀ ਹੈ, ਕਿਸੇ ਨੂੰ ਕੋਈ ਨਹੀਂ ਵੀ ਚੰਗੇ ਸਿੱਧੇ ਰਸਤੇ ਪਵੇ ਜਾਂ ਨਾ ਪਵੇ। ਇਹ ਕਲਯੁਗ ਦੀ ਅਟਲ ਸੱਚਾਈ ਹੈ। ਕਹਿੰਦਾ ਮਹਾਰਾਜ, ਅਬ ਲੱਛਣ ਨਰ ਜੈਸੇ ਕਰੀ ਤੈਸੇ ਬੇਸ ਆਇਓ ਮੈਂ ਤਰੀ। ਕਹਿੰਦੇ ਜਿਹੋ ਜਿਹੇ ਕਲਯੁਗ ਦੇ ਵਿੱਚ ਮਨੁੱਖ ਲੱਛਣ ਕਰਦਾ, ਉਹੋ ਜਿਹੇ ਮੈਂ ਧਾਰ ਕੇ ਆ ਗਿਆ। ਦੈਵ ਸੰਪਦਾ ਤਜ ਕਰ ਸਾਰੀ। ਕਹਿੰਦੇ ਰੱਬ ਦੀ, ਪਰਮੇਸ਼ਰ ਦੀ ਜਿਹੜੀ ਦੈਵੀ ਸੰਪਦਾ ਨੂੰ ਇਕੱਤਰ ਕਰਨਾ ਸੀ, ਉਹਨੂੰ ਛੱਡ ਕੇ ਦੁਐ ਇੰਦਰੇ ਸਵਾਦਨ ਵਸਕਾਰੀ, ਜੀਭ ਦੇ ਸਵਾਦ ਤੇ ਸਰੀਰ ਦੇ ਵਿਸ਼ੇ ਵਿਕਾਰ ਭੋਗਣ ਵਾਸਤੇ ਬੰਦਾ ਅੱਗੇ ਭੱਜਿਆ ਫਿਰਦਾ ਹੈ। ਤੇ ਹੁਣ ਆਪ ਜੀ ਕਿਰਪਾ ਕਰੋ, ਮੇਰੀ ਭੇਟਾ ਅੰਗੀਕਾਰ ਕਰੋ। ਤਾਂ ਮਹਾਰਾਜ ਨੇ ਪੁੱਛਿਆ, ਕੀ ਭੇਟਾ ਦੇਣੀ ਹੈ ਫਿਰ? ਤਾਂ ਇਹਨੇ ਕਿਹਾ, ਮਹਾਰਾਜ ਮੇਰੀ ਚਾਰ ਪ੍ਰਕਾਰ ਦੀ ਭੇਟਾ ਹੈ। ਹੁਣ ਕਿਹੜੀ ਹੈ? ਹੀਰੇ ਮੋਤੀ ਨਾਲ ਜੜਤ ਤੇ ਸੁਗੰਧਿਤ ਪਦਾਰਥਾਂ ਨਾਲ ਲੱਦੇ ਹੋਏ ਸੁੰਦਰ ਮਕਾਨ, ਦੂਜੀ ਮਨ ਨੂੰ ਮੋਹਣ ਵਾਲੀਆਂ ਸੁੰਦਰ ਇਸਤਰੀਆਂ, ਤੇ ਤੀਜਾ ਰਿੱਧੀਆਂ ਸਿੱਧੀਆਂ ਜਿਨ੍ਹਾਂ ਦੇ ਪ੍ਰਭਾਵ ਕਰਕੇ ਲੋਕ ਸੇਵਕ ਬਣ ਜਾਣ, ਤੇ ਚੌਥਾ ਚੱਕਰਵਰਤੀ ਰਾਜ ਭਾਗ ਫੌਜਾਂ, ਜਿਸ ਕਰਕੇ ਸਭਨਾਂ ਉੱਪਰ ਹਕੂਮਤ ਕਰ ਸਕੋ। ਕਿਰਪਾ ਕਰਕੇ ਇਹ ਮੇਰੀਆਂ ਭੇਟਾਵਾਂ ਨੂੰ ਅੰਗੀਕਾਰ ਕਰੋ। ਤਾਂ ਮੇਰੇ ਪਾਤਸ਼ਾਹ ਨੇ ਕਿਹਾ, ਅਸੀਂ ਤੇਰੀ ਕੋਈ ਭੇਟਾ ਸਵੀਕਾਰ ਨਹੀਂ ਕਰਨੀ, ਅਸੀਂ ਇਹਨਾਂ ਪਦਾਰਥਾਂ 'ਚ ਪਰਚਣ ਵਾਸਤੇ ਨਹੀਂ ਆਏ। ਆਮ ਲੋਕਾਂ ਦਾ ਸੁਭਾਅ ਹੈ ਕਿ ਲੋਕ ਮਕਾਨ ਆਦਿ ਬਣਾਉਣ ਵਿੱਚ, ਦੂਜੇ ਭੋਗਾਂ ਵਿੱਚ, ਤੀਜੇ ਰਿੱਧੀਆਂ ਸਿੱਧੀਆਂ ਵਿੱਚ, ਚੌਥੇ ਰਾਜ ਸਾਜ ਵਿੱਚ ਫਸੇ ਨੇ। ਗੁਰੂ ਜੀ ਨੇ ਚੌਹਾਂ ਦਾ ਖੰਡਨ ਕੀਤਾ ਤੇ ਕਲਯੁਗ ਦੀ ਭੇਟਾ ਅੰਗੀਕਾਰ ਨਹੀਂ ਕੀਤੀ। ਇਸ ਤਰ੍ਹਾਂ ਬਚਨ ਬਿਲਾਸ ਹੁੰਦਾ, ਕਲਯੁਗ ਸਤਿਗੁਰਾਂ ਦੇ ਚਰਨੀ ਢਹਿ ਪਿਆ ਤੇ ਅਧੀਨ ਹੋ ਗਿਆ। ਤਦ ਸਤਿਗੁਰਾਂ ਨੇ ਪੁੱਛਿਆ ਕਿ ਕਲਯੁਗ, ਆਪਣੇ ਰਾਜ ਵਿੱਚ ਤੂੰ ਹੋਰ ਕੀ ਕਰੇਗਾ? ਤਾਂ ਕਲਯੁਗ ਕਹਿੰਦਾ, ਮਹਾਰਾਜ ਮੈਂ ਸਾਰੀ ਦੁਨੀਆ ਦੇ ਕਰਮ ਭ੍ਰਿਸ਼ਟ ਕਰ ਦਿਆਂਗਾ, ਕੋਈ ਸੁੱਚਮ ਨਹੀਂ ਰਹਿਣ ਦਿਆਂਗਾ, ਕਿਸੇ ਦੇ ਵੀ ਮਨ ਨੂੰ ਸਾਫ਼ ਨਹੀਂ ਰਹਿਣ ਦਿਆਂਗਾ, ਪਿਓ ਤੇ ਪੁੱਤਰ ਦੀ ਲੜਾਈ ਕਰਾਵਾਂਗਾ। ਅੱਜ ਹੋ ਰਹੀ ਹੈ। ਫਿਰ ਕਹਿੰਦਾ ਨੂੰਹਾਂ ਤੇ ਸੱਸਾਂ ਤੇ ਲੜਿਆ ਕਰਨਗੀਆਂ, ਸਾਰੇ ਲੋਕ ਵਿਭਚਾਰੀ ਹੋ ਜਾਣਗੇ, ਮੰਦੇ ਕਰਮ ਕਰਨਗੇ, ਉੱਚੇ ਜੀਵਨ ਨਹੀਂ ਰਹਿਣਗੇ। ਸੋ ਮੈਂ ਜੀਭ ਤੇ ਇੰਦਰੀ ਫੜ ਕੇ ਆਪ ਦੇ ਸਾਹਮਣੇ ਆਇਆ। ਇਹਦਾ ਭਾਵ ਹੈ ਕਿ ਸਭ ਲੋਕ ਜੀਭ ਤੇ ਵਿਸ਼ੇ ਵਿਕਾਰਾਂ ਦੇ ਸਵਾਦ 'ਚ ਫਸ ਜਾਣਗੇ, ਮਾਇਆ ਪਿੱਛੇ ਦੌੜ ਕੇ ਪਾਪ ਕਮਾਉਣਗੇ। ਤੇ ਇਸ ਕਰਕੇ ਤੁਲਸੀਦਾਸ ਜੀ ਵੀ ਲਿਖਦੇ ਆ, ਕਹਿੰਦੇ ਸੋਏ ਸਿਆਨ ਜੋ ਪਰਦਨ ਹਾਰੀ, ਜੋ ਕਰ ਦੰਭ ਵੜ ਆਚਾਰੀ, ਜੋ ਕਹ ਝੂਠ ਮਸਕਰ ਜਾਨਾ, ਕਲਯੁਗ ਸਿਰ ਗੁਣਵੰਤ ਬਖਾਨਾ। ਕਲਯੁਗ ਦੇ ਲੱਛਣ ਨੇ ਵੀ ਸਾਧ ਸੰਗਤ ਜੀ, ਸਿਆਣਪ ਨੂੰ ਛੱਡ ਕੇ, ਸਾਧ ਸੰਗਤ ਜੀ, ਸਿਆਣੀਆਂ ਗੱਲਾਂ ਛੱਡ ਕੇ, ਮਾੜੀਆਂ ਗੱਲਾਂ, ਜਿਵੇਂ ਚੰਗੇ ਨੂੰ ਕੋਈ ਸਮਝਦਾ ਨਹੀਂ, ਮਾੜੇ ਨੂੰ ਜ਼ਿਆਦਾ ਕੈਚ ਕਰਦਾ ਬੰਦਾ, ਚੰਗਿਆਈ ਨਹੀਂ ਕਰਦਾ। ਮਾੜੇ ਗੁਣ ਹੈ ਜਿਹੜੇ, ਔਗਣ ਹੈ, ਉਹਨਾਂ ਨੂੰ ਬੰਦਾ ਜ਼ਿਆਦਾ ਅਵੇਅਰ ਕਰਦਾ। ਫਿਰ ਝੂਠ ਕਰਨਾ, ਮਸ਼ਕਰੀ ਕਰਨੀ, ਚੋਰੀ ਜਾਰੀ ਕਰਨੀ, ਇਹ ਕਲਯੁਗ ਦੇ ਲੱਛਣ ਹੈ। ਸੋ ਇਸ ਪ੍ਰਕਾਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਵਚਨ ਨੇ, ਕਹਿੰਦੇ ਚੋਰੀ ਜਾਰੀ ਨਿੰਦਾ ਕਰੂੰ, ਲੰਪਟ ਲੋਭੀ ਤ੍ਰਿਸ਼ਨਾ ਧਰੂੰ, ਬਾਟਾ ਪਾਰਸੋ ਸੋ ਕਹਾਵੈ, ਪਿਸਰ ਵੱਡੇ ਆਦਰ ਕੋ ਪਾਵੈ। ਇਹ ਕਲਯੁਗ ਆਪਦੀਆਂ ਨਿਸ਼ਾਨੀਆਂ ਦੱਸ ਰਿਹਾ। ਸੋ ਰਹੋ ਵਿਚਾਰ, ਕੱਲ੍ਹ ਨੂੰ ਫੇਰ ਇੱਥੇ ਹੀ ਵਿਚਾਰ ਕਰਾਂਗੇ। ਕਲਯੁਗ ਦੀ ਵਾਰਤਾ ਧੰਨ ਗੁਰੂ ਨਾਨਕ ਸਾਹਿਬ ਨਾਲ ਹੈ ਤੇ ਕਲਯੁਗ ਦੇ ਪਰਥਾਏ ਫਿਰ ਸ੍ਰੀ ਰਾਗ ਦਾ ਪਹਿਲਾ ਜਿਹੜਾ ਸ਼ਬਦ ਹੈ ਗੁਰੂ ਨਾਨਕ ਨੇ ਉਚਾਰਨ ਕੀਤਾ, ਉਹਦੀ ਵਿਚਾਰ ਕਰਾਂਗੇ। ਤੇ ਕਪਾਟ ਖੁੱਲ੍ਹ ਜਾਂਦਾ ਜਦੋਂ ਕਲਯੁਗ ਦੇ ਨਾਲ ਗੁਰੂ ਨਾਨਕ ਦੀ ਵਿਚਾਰ ਨਾ ਜਿਹੜੀ ਆਪਾਂ ਸਾਂਝੀ ਕਰਾਂਗੇ ਇਤਿਹਾਸ ਨਾਲ, ਤੇ ਉੱਥੇ ਸਾਨੂੰ ਗਿਆਨ ਵੀ ਮਿਲਣਾ। ਤੇ ਆਪਾਂ ਹੌਲੀ ਹੌਲੀ ਜਿਹੜਾ ਬੰਦਾ ਕਲਯੁਗ ਦੇ ਦੱਸੇ ਨਾ ਗੁਣਾਂ ਦੇ ਪ੍ਰਭਾਵ ਹੇਠ ਆ ਨਾ, ਤੇ ਉਹਦਾ ਸੰਗ ਵੀ ਛੱਡਣਾ, ਆਖੋ ਸਤਿਨਾਮ। ਤੇ ਕਲਯੁਗ ਦਾ ਪ੍ਰਭਾਵ ਕਿਹਤੇ ਹੈ? ਜਿਹੜਾ ਬਾਣੀ ਨਹੀਂ ਪੜ੍ਹਦਾ, ਜਿਹੜਾ ਅੰਮ੍ਰਿਤ ਵੇਲੇ ਉੱਠਦਾ ਨਹੀਂ, ਕਲਯੁਗ ਦਾ ਪ੍ਰਭਾਵ ਹੀ ਉਹਨਾਂ ਤੇ ਹੈ। ਤੇ ਕਲਯੁਗ ਦਾ ਪ੍ਰਭਾਵ ਹੈ ਕਿਹਤੇ ਨਹੀਂ? ਜਿਹੜਾ ਬਾਣੀ ਪੜ੍ਹਦਾ ਹੈ, ਅੰਮ੍ਰਿਤ ਵੇਲੇ ਜਾਗਦਾ ਹੈ, ਕਲਯੁਗ ਤੋਂ ਬਚਿਆ ਹੀ ਉਹ ਹੈ, ਆਖੋ ਸਤਿਨਾਮ। ਸੋ ਆਓ ਸਤਿਗੁਰੂ ਜੀ ਦੇ ਪਾਵਨ ਇਤਿਹਾਸਕ ਤੱਥਾਂ ਨੂੰ ਸਮਝ ਕੇ ਜਿੰਨੀ ਕੁ ਵਿਚਾਰ ਕੀਤੀ ਹੈ, ਉਹਨੂੰ ਆਪਣੇ ਅੰਦਰ ਸੋਚ ਵਿਚਾਰ ਕੇ ਵੇਖਣਾ ਵੀ ਮਨਾ ਕਿਤੇ ਮੈਂ ਤਾਂ ਨਹੀਂ ਕਲਯੁਗ ਦੇ ਪ੍ਰਭਾਵ ਹੇਠ ਆਇਆ। ਜੇ ਹੈ ਤਾਂ ਗੁਰੂ ਨਾਨਕ ਦੇ ਚਰਨਾਂ 'ਚ ਅਰਦਾਸ ਕਰੋ, ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣਹਾਰੇ, ਮਾਨ ਕਰੋ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ ਸੱਚੇ ਪਾਤਸ਼ਾਹ, ਮੈਨੂੰ ਤੇਰੇ ਤੇ ਮਾਣ ਹੈ। ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਇੱਦਾਂ ਦੀਆਂ ਅਰਦਾਸ ਬੇਨਤੀਆਂ ਕਰਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਭਾਗੀ ਬਣੀਏ। ਲੜੀਵਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੁਰਬਾਣੀ ਦੀ ਕਥਾ ਕਰ ਰਹੇ ਆਪਾਂ। ਜਿਹੋ ਜਿਹਾ ਸਹਿਜ ਪਾਠ ਸੁਣ ਲਿਆ ਤੇ ਜਿਹੋ ਜਿਹੀ ਗੁਰੂ ਦੀ ਕਥਾ ਸੁਣ ਲਈ, ਇੱਕ ਬਰਾਬਰ ਹੈ, ਆਖੋ ਸਤਿਨਾਮ। ਆਓ ਪੂਰਾ ਪੂਰਾ ਲਾਹਾ ਪ੍ਰਾਪਤ ਕਰਿਆ ਕਰੀਏ। ਬੁਲਾਈਏ ਜੀ ਫਤਿਹ, ਪਾਈਏ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ